ਬਠਿੰਡਾ ਦੇ ਪਿੰਡ ਮਹਾਲਾ ਵਿੱਚ ਇੱਕ ਵਿਅਕਤੀ ਨੇ ਆਪਣੇ ਘਰ ਵਿੱਚ ਹੀ ਪਤਨੀ ਤੇ ਉਸਦੇ ਪ੍ਰੇਮੀ ਦਾ ਕੀਤਾ ਕਤਲ। ਸਵੇਰੇ ਤਿੰਨ ਵਜੇ ਆਪਣੀ ਲਾਇਸੈਂਸੀ ਰਫਲ ਨਾਲ ਦੋਵਾਂ ਨੂੰ ਥਾਂਏ ਕੀਤਾ ਢੇਰ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਪਤੀ ਨੇ ਆਪਣੇ ਆਪ ਨੂੰ ਕੀਤਾ ਪੁਲਿਸ ਦੇ ਹਵਾਲੇ।
ਤੜਕੇ ਜਦੋਂ ਪੜਾਕਾ ਜਿਹਾ ਪਿਆ, ਮੈਂ ਕਿਹਾ ਚੱਲ ਫਿੱਟ ਪੜਾਕਾ ਜਿਹਾ ਮਾਰ ਗਿਆ, ਚੱਲ ਤੜਕੇ ਲੋਟ ਕਰ ਦਾਂਗੇ। ਦੋ ਦੋ ਵਾਰੀ ਫਿਰ ਜਦੋਂ ਫਾਇਰ ਜਿਹਾ ਹੋਇਆ, ਮੈਂ ਉੱਠ ਕੇ ਦੇਖਿਆ, ਜਦੋਂ ਵੇਖਿਆ ਉਹਨੇ ਮੇਰੇ ਭਾਈ ਨੇ ਪਹਿਲਾਂ ਹੀ ਕਹਿਤਾ ਵੀ ਬਈ ਮੈਂ ਤਾਂ ਕੰਮ ਕਰਤਾ। ਬਸ ਤਿੰਨ ਮਹੀਨੇ ਹੋ ਗਏ ਸੀ ਅੱਖ ਚੱਕੀ ਨੂੰ ਇਹਨਾਂ ਨੂੰ, ਘਰੇ ਖੜਦੀ ਨਹੀਂ ਸੀ।
ਕਾਰਨ ਕਾਰਨ ਕੀ ਰਿਹਾ ਜੀ? ਅੱਛਾ। ਗੋਲੀ ਮਾਰ ਕੇ ਭੱਜਿਆ ਕਿ ਇੱਥੇ?
ਨਾ ਜੀ, ਇੱਥੇ ਰਿਹਾ ਉਹ, ਕੋਈ ਭੱਜਿਆ ਨਹੀਂ। ਉਹ ਤਾਂ ਪੁਲਿਸ ਆਈ ਹੈ, ਉਹਨੂੰ ਫੇਰ ਲੈ ਕੇ ਗਏ ਨੇ ਇੱਥੋਂ। ਉਹਨੇ ਫੜਾਤਾ ਅਸਲਾ ਆਪਦਾ।
ਇਹਦੇ ਵਿੱਚ ਅਸੀਂ ਤਿੰਨ ਸੌ ਦੋ, ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਵਿੱਚ ਪਰਚਾ ਦਰਜ ਕਰ ਲਿਆ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ।
ਅੰਮ੍ਰਿਤਸਰ ਵਿੱਚ ਪੈਟਰੋਲ ਪੰਪ ਕਰਮਚਾਰੀ ਨੂੰ ਲੁੱਟਣ ਵਾਲੇ ਲੁਟੇਰੇ ਗ੍ਰਿਫਤਾਰ। ਪੁਲਿਸ ਨੇ ਪੰਜ ਲੁਟੇਰਿਆਂ ਕੋਲੋਂ ਚਾਰ ਲੱਖ ਇਕੱਤੀ ਹਜ਼ਾਰ ਚਾਰ ਸੌ ਰੁਪਏ ਵੀ ਕੀਤੇ ਬਰਾਮਦ। ਚੌਵੀ ਜੁਲਾਈ ਨੂੰ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਣ ਪੈਦਲ ਜਾ ਰਹੇ ਪੈਟਰੋਲ ਪੰਪ ਕਰਮਚਾਰੀ ਤੋਂ ਲੁਟੇਰਿਆਂ ਨੇ ਲੁੱਟਿਆ ਸੀ ਅੱਠ ਲੱਖ ਪਚਾਸੀ ਹਜ਼ਾਰ। ਮਸ਼ਹੂਰ ਅਲਫਾ ਵਨ ਨੇੜੇ ਦਿਨ ਦਿਹਾੜੇ ਵਾਪਰੀ ਸੀ ਵਾਰਦਾਤ।
ਇੱਕ ਛੋਟੀ ਜਿਹੀ ਇਨਫੋਰਮੇਸ਼ਨ ਮਿਲੀ, ਉਹਨੂੰ ਡਿਵੈਲਪ ਕੀਤਾ ਗਿਆ, ਉਹਦੇ ਕਨਸਟੈਂਟ ਫੋਲੋ ਅਪ ਹੋਇਆ। ਉਹ ਸਾਰੀ ਚੀਜ਼ ਦਾ ਫੋਲੋ ਅਪ ਕਰਕੇ ਇਹਦੇ 'ਚ ਜਿਹੜੀ ਸਾਨੂੰ ਲੀਡਸ ਮਿਲੀਆਂ ਸੀ, ਉਹਦੇ ਤੇ ਇਨਫੋਰਮੇਸ਼ਨ ਵਗੈਰਾ ਨੂੰ ਕੁਝ ਡਿਵੈਲਪ ਕੀਤਾ ਗਿਆ ਹੈਗਾ ਲੋਕਲ ਪੁਲਿਸ ਵੱਲੋਂ। Both S H Os have worked very hard for this ਤੇ ਉਹ ਸਾਰੀ ਚੀਜ਼ ਨੂੰ ਡਿਵੈਲਪ ਕਰਕੇ ਅਸੀਂ ਕੁਇਕਲੀ ਇਸ ਤੇ ਪਹੁੰਚੇ ਹੈਗੇ ਹਾਂ, ਰਿਕਵਰੀਜ਼ ਹੋ ਗਈਆਂ।
ਕਪੂਰਥਲਾ 'ਚ ਚੋਰਾਂ ਨੇ ਗ੍ਰਾਮੀਣ ਬੈਂਕ ਲੁੱਟਣ ਲਈ ਰਾਤ ਨੂੰ ਕੰਧ ਨੂੰ ਲਾਇਆ ਪਾੜ, ਸੇਫ ਕੱਟਣ ਦੀ ਕੋਸ਼ਿਸ਼ ਹੋਈ ਨਾਕਾਮ।
दो लड़के एंटर किए हैं जी बैंक में, दीवार तोड़ के पास की दुकान में पहले एंटर किए हैं, वहाँ उनको कुछ मिला नहीं तो बीच में से दीवार तोड़ के थोड़ा छोटा होल बना के वहाँ से इस तरह एंटर।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਨੇ ਅਹੁਦੇ ਤੋਂ ਦਿੱਤਾ ਅਸਤੀਫਾ। ਐਸਜੀਪੀਸੀ ਕਾਰਜਕਾਰਨੀ ਨੇ ਮਨਜ਼ੂਰ ਕੀਤਾ ਮੁੱਖ ਸਕੱਤਰ ਹਰਚਰਨ ਸਿੰਘ ਦਾ ਅਸਤੀਫਾ। ਕਮੇਟੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਦਿੱਤੀ ਜਾਣਕਾਰੀ।
ਸਰਦਾਰ ਹਰਚਰਨ ਸਿੰਘ ਜੀ ਮੁੱਖ ਸਕੱਤਰ ਸਾਹਿਬ, ਉਹਨਾਂ ਨੇ ਅੱਜ ਆਪਣੀ ਮਰਜ਼ੀ ਨਾਲ, ਸਵੈਚਛਾ ਨਾਲ ਕਿ ਮੈਂ ਬਹੁਤ ਅੱਛੀ ਸੇਵਾ ਕਰ ਲਈ, ਸਾਰਾ ਕੰਮ ਕਰ ਲਿਆ, ਹੋਰ ਉਹਨਾਂ ਦੇ ਕੋਲ ਸਾਰੇ ਕੰਮਕਾਰ ਹੋਰ ਹੋਣਗੇ, ਇਸ ਕਰਕੇ ਉਹਨਾਂ ਨੇ ਇਕੱਤੀ ਜੁਲਾਈ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਦੇ ਅਹੁਦੇ ਤੋਂ ਅਸਤੀਫਾ ਜਿਹੜਾ ਦਿੱਤਾ, ਜਿਹੜਾ ਕਿ ਐਗਜ਼ੈਕਟਿਵ ਕਮੇਟੀ ਉਹਦਾ ਅਸਤੀਫਾ ਮਨਜ਼ੂਰ ਕਰ ਲਿਆ।
ਜੁਲਾਈ ਦੋ ਹਜ਼ਾਰ ਸੋਲਾਂ ਵਿੱਚ ਸ਼੍ਰੋਮਣੀ ਕਮੇਟੀ ਵਿੱਚ ਮੁੱਖ ਸਕੱਤਰ ਦਾ ਅਹੁਦਾ ਬਣਾ ਕੇ ਕੀਤੀ ਗਈ ਸੀ ਨਿਯੁਕਤੀ। ਹਰਚਰਨ ਸਿੰਘ ਦੀ ਨਿਯੁਕਤੀ ਕਰਨ ਤੇ ਹੋਇਆ ਸੀ ਕਾਫੀ ਵਿਵਾਦ। ਬਰਨਾਲਾ ਜ਼ਿਲ੍ਹੇ ਵਿੱਚ ਇੱਕ ਮਹੀਨੇ ਅੰਦਰ ਗਿਆਰਾਂ ਕਿਸਾਨਾਂ ਨੇ ਲਾਇਆ ਮੌਤ ਨੂੰ ਗਲੇ। ਪਿੰਡ ਧੌਲਾ ਦੇ ਕਿੱਲਾ ਜ਼ਮੀਨ ਦੇ ਮਾਲਕ ਕਿਸਾਨ ਅਜੈਬ ਸਿੰਘ ਨੇ ਕੀਤੀ ਖੁਦਕੁਸ਼ੀ। ਛੇ ਲੱਖ ਕਰਜ਼ੇ ਦੇ ਬੋਝ ਕਾਰਨ ਘਰ ਵਿੱਚ ਪੱਖੇ ਨਾਲ ਲਟਕ ਕੇ ਲਾਈ ਫਾਂਸੀ।
ਜਦੋਂ ਅਸੀਂ ਦੇਖਿਆ ਵੀ ਅੰਦਰ ਵੀ ਉਹ ਫਾਹਾ ਲੈ ਲਿਆ ਉਹਨੇ, ਫਿਰ ਅਸੀਂ ਰੌਲਾ ਪਾਇਆ ਅਤੇ ਪਿੰਡ ਦੇ ਲੋਕ ਇਕੱਠੇ ਹੋਏ, ਫਿਰ ਅਸੀਂ ਉਹਨਾਂ ਨੂੰ ਬਰਨਾਲੇ ਲੈ।
ਬਠਿੰਡਾ ਦਾ ਇੱਕ ਕਿਸਾਨ ਵੀ ਤਿੰਨ ਲੱਖ ਕਰਜ਼ੇ ਦੇ ਬੋਝ ਨੇ ਨਿਗਲਿਆ। ਕੈਪਟਨ ਦੇ ਕਰਜ਼ਾ ਮਾਫੀ ਦੇ ਐਲਾਨ ਤੋਂ ਬਾਅਦ ਮਾਲਵੇ ਅੰਦਰ ਕਰਜ਼ਈ ਕਿਸਾਨਾਂ ਨੂੰ ਜਿਉਂ ਦਾ ਤਿਉਂ ਨਿਗਲ ਰਿਹਾ ਹੈ ਕਰਜ਼ੇ ਦਾ ਦੈਂਤ।
ਇਹਨੇ ਬੈਂਕ ਤੋਂ ਕਰਜ਼ਾ ਲਿਆ ਸੀਗਾ ਜੀ ਪੌਣੇ ਦੋ ਲੱਖ ਰੁਪਈਆ। ਉਸ ਬਿਜਲੀ ਦਾ ਬਿੱਲ ਸੀਗਾ ਪੱਚੀ ਅਠਾਈ ਹਜ਼ਾਰ ਰੁਪਈਆ। ਉਹ ਸਪਰੇਆਂ ਦੇ ਚਾਰ ਪੰਜ ਸਾਲ ਦੇ ਪੈਸੇ ਖੜੇ ਸੀਗੇ, ਵੀਹ ਬਾਈ ਹਜ਼ਾਰ ਰੁਪਈਆ ਉਹ ਬਣਿਆ ਪਿਆ ਸੀਗਾ। ਹੋਰ ਇੱਕੜ ਦੁੱਕੜ ਦਾ ਕਰੀ ਜਾਣੀ ਤਿੰਨ ਲੱਖ ਰੁਪਈਆ ਉਹ ਕਰਜ਼ਾ ਸੀਗਾ ਇਹਦੇ ਸਿਰ।
ਪਾਕਿਸਤਾਨ ਦੇ ਪੰਜ ਜੱਜਾਂ ਨੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਕੀਤਾ ਸੱਤਾ ਤੋਂ ਬੇਦਖਲ। ਸੁਪਰੀਮ ਕੋਰਟ ਨੇ ਪਨਾਮਾ ਲੀਕਸ ਮਾਮਲੇ ਵਿੱਚ ਨਵਾਜ਼ ਸ਼ਰੀਫ ਨੂੰ ਦਿੱਤਾ ਦੋਸ਼ੀ ਕਰਾਰ। ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਸ਼ਰੀਫ ਨੇ ਛੱਡਿਆ ਪ੍ਰਧਾਨ ਮੰਤਰੀ ਦਾ ਅਹੁਦਾ। ਦੇਸ਼ ਤੇ ਵਿਦੇਸ਼ ਵਿੱਚ ਕਾਲਾ ਧਨ ਜਮ੍ਹਾਂ ਕਰਕੇ ਰੱਖਣ ਦੇ ਮਾਮਲੇ ਵਿੱਚ ਪ੍ਰਧਾਨ ਮੰਤਰੀ ਦੀ ਧੀ ਤੇ ਜਵਾਈ ਵੀ ਦੋਸ਼ੀ ਕਰਾਰ। ਵਿਰੋਧੀ ਪਾਰਟੀ ਪਾਕਿਸਤਾਨ ਤਹਿਰੀਕ ਇਨਸਾਫ ਵਿੱਚ ਜਸ਼ਨ ਦਾ ਮਾਹੌਲ। ਨਵਾਜ਼ ਸ਼ਰੀਫ ਦੇ ਭਰਾ ਸ਼ਾਹਬਾਜ਼ ਸ਼ਰੀਫ ਹੋਣਗੇ ਪਾਕਿਸਤਾਨ ਦੇ ਨਵੇਂ ਪ੍ਰਧਾਨ ਮੰਤਰੀ। ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ A B P ਸਾਂਝਾ।